ਬਾਈ ਜੀ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬਲਦੇਵ ਮਿਸਤਰੀ ਜੀ। ਅੱਜ ਅਸੀਂ ਇਲੈਕਟ੍ਰੀਸ਼ਨ ਦਾ ਕੰਮ ਕਰਿਆ ਜੀ ਇੱਥੇ ਕੋਠੀ 'ਚ। ਇਹ ਮੇਨ ਬੋਰਡ ਬਣਾਇਆ ਆਪਾਂ ਨੇ ਜੀ, ਜੋ ਕਿ ਬਾਹਰ ਆ, ਉੱਪਰਲਾ ਪੋਰਸ਼ਨ ਹੈ ਜੀ। ਤੇ ਇੱਧਰ ਆਪਣਾ ਆ ਗਿਆ ਜੀ ਬਾਥਰੂਮ ਜੀ। ਬਾਥਰੂਮ ਦੇ ਬਾਹਰ ਇੱਕ ਬੋਰਡ ਲਾਇਆ ਆਪਾਂ ਨੇ। ਇੱਥੇ ਵੜਨ ਸਾਰ ਟੂ ਵੇ ਸੁੱਚ ਹੈ ਤੇ ਅੰਦਰ ਆ ਗਿਆ ਜੀ ਮੇਨ ਬੋਰਡ ਜੀ। ਇੱਧਰ ਆਪਾਂ ਨੇ ਐਗਜ਼ੌਸਟ ਫੈਨ ਦਾ ਕੱਢਤਾ ਜੀ ਵਿੰਡੋ ਦੇ ਨਾਲ ਜੀ। ਤੇ ਇੱਧਰ ਗੀਜ਼ਰ ਦਾ ਆ ਗਿਆ, ਨੌ ਇੰਚੀ ਕੰਧ ਹੈ ਜਿੱਧਰ। ਤੇ ਇੱਧਰ ਆਪਾਂ ਨੇ ਇੱਕ ਬਾਹਰ ਲਾਣਾ ਜੀ ਵਾਸ਼ਿੰਗ ਮਸ਼ੀਨ ਵਾਸਤੇ ਜੀ, ਬਾਹਰਲੇ ਪਾਸੇ ਆਊਗੀ ਵਾਸ਼ਿੰਗ ਮਸ਼ੀਨ ਉਹਨਾਂ ਦੀ। ਤੇ ਇੱਧਰ ਆਪਣੇ ਕਿਚਨ ਆ ਗਿਆ ਜੀ, ਰਸੋਈ। ਇੱਧਰ ਆਪਾਂ ਨੇ ਜੀ ਮੇਨ ਬੋਰਡ ਦਿੱਤਾ ਫਰਿੱਜ ਫਰੁੱਜ ਲਾਉਣ ਵਾਸਤੇ ਜੀ, ਤੇ ਨਾਲ ਉਹਦੇ ਫਿਲਟਰ ਦਾ ਦਿੱਤਾ ਇੱਥੇ ਪਾਣੀ ਵਾਲਾ ਸਿੰਕ, ਭਾਂਡੇ ਧੋਣ ਵਾਲਾ ਜੀ ਖੁੰਝੇ 'ਚ। ਤੇ ਉੱਧਰ ਐਗਜ਼ੌਸਟ ਫੈਨ ਦਾ ਦਿੱਤਾ ਰਸੋਈ ਵਾਲਾ। ਤੇ ਆ ਗਿਆ ਮੇਨ ਬੋਰਡ ਜੀ, ਜਿਵੇਂ ਕਿ ਆਪਾਂ ਨੇ ਮਿਕਸੀ ਮੁਕਸੀ, ਗ੍ਰਾਈਂਡਰ ਜਾਂ ਬਿਜਲੀ ਵਾਲਾ ਚੁੱਲ੍ਹਾ ਲਾਉਣਾ ਹੋਵੇ ਸਲੈਬ 'ਤੇ। ਤੇ ਇੱਕ ਆਹ ਬੋਰਡ ਆਇਆ ਛੋਟਾ ਜੀ, ਇੱਥੇ ਆਪਾਂ ਕੋਈ ਵੀ ਪੱਖੀ ਜਾਂ ਮਧਾਣੀ ਕੁਛ ਵੀ ਲਾ ਸਕਦੇ ਹਾਂ ਜੀ। ਇੱਧਰ ਪੁਆਇੰਟ ਆ ਗਿਆ ਇੱਕ ਜੀ ਬੱਲਬ ਦਾ। ਤੇ ਇਹਨਾਂ ਦਾ ਬੈੱਡਰੂਮ ਆ ਗਿਆ ਜੀ। ਬੈੱਡਰੂਮ 'ਚ ਆਪਾਂ ਨੇ ਜੀ ਨੌ ਨੌ ਵਿਚਾਲੇ ਨੌ ਫੁੱਟ ਜਗ੍ਹਾ ਛੱਡੀ ਹੈ, ਕਿਉਂਕਿ ਅੱਜ ਕੱਲ੍ਹ ਨੌ ਫੁੱਟ ਦੇ ਬੈੱਡ ਆਉਂਦੇ ਨੇ ਜੀ। ਦੋਨੇ ਪਾਸੇ ਬੈੱਡ ਸਵਿੱਚ ਲਾਏ ਨੇ ਤੇ ਮੇਨ ਬੋਰਡ ਹੋ ਗਿਆ ਇਹਨਾਂ ਦਾ ਇਹ। ਇੱਕ ਬਾਹਰ ਅਪ ਡਾਊਨ ਲਾਈਟ ਕੱਢੀ ਹੈ ਤੇ ਉੱਧਰ ਏਸੀ ਦਾ ਪੁਆਇੰਟ ਆ ਗਿਆ ਜੀ। ਇੱਧਰ ਆਪਣਾ ਜੀ ਸਾਹਮਣੇ ਬੈੱਡ ਦੇ ਬਿਲਕੁਲ ਆਪੋਜ਼ਿਟ ਟੀ ਵੀ ਵਾਲਾ ਐਲ ਸੀ ਡੀ ਦਾ ਕੱਢਿਆ ਪੁਆਇੰਟ, ਥੱਲੇ ਐਲ ਸੀ ਡੀ ਆ ਗਈ ਜੀ ਇਹਦੇ। ਤੇ ਨਾਲ ਇਹ ਬਟਨ ਸਰ ਦੋ ਮੋਡੂਲ ਦਾ ਬਕਸਾ ਲਾਇਆ ਆਪਣਾ ਟੂ ਵੇ ਵਾਸਤੇ ਜੀ। ਇਹ ਆਪਣਾ ਫਸਟ ਵਲੋਗ ਹੈ ਜੀ ਇਹਦਾ, ਜਾਂ ਦੂਜਾ ਵਲੋਗ ਬਣਾਵਾਂਗੇ ਆਪਾਂ ਇਹਦਾ ਵਾਇਰਿੰਗ ਪਾ ਕੇ ਸਵਿਚ ਬੋਰਡ ਲਾ ਕੇ ਬਣਾਵਾਂਗੇ ਜੀ। ਇੱਧਰ ਆਪਣੇ ਅਪ ਡਾਊਨ ਦੀ ਲਾਈਟ ਕੱਢੀ ਹੈ ਜੀ ਇੱਕ ਜੀ ਬਾਹਰ ਜੀ। ਬਾਕੀ ਇੱਧਰ ਵੀ ਅਪ ਡਾਊਨ ਲਾਈਟਾਂ ਦਿਖ ਨਹੀਂ ਰਹੀਆਂ ਜੀ ਥੋੜ੍ਹੀ ਥੋੜ੍ਹੀਆਂ, ਕਿਉਂਕਿ ਇਹ ਉੱਪਰਲੀ ਮੰਜ਼ਿਲ ਹੈ ਜੀ, ਬਾਦਰਾ ਬਹੁਤ ਹੀ ਘੱਟ ਹੈ, ਡੇਢ ਕੁ ਫੁੱਟ ਦਾ ਜੀ। ਸਭ ਨੂੰ ਬੇਨਤੀ ਕਿ ਆਪਣਾ YouTube 'ਤੇ ਚੈਨਲ ਹੈ Baldev Singh J two M ਜੀ, ਸਭ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਤੇ ਫੋਲੋ ਕਰੋ ਤੇ ਲਾਈਕ ਕਰੋ ਜੀ। ਅਸੀਂ ਬਿਜਲੀ ਦਾ ਹਰ ਪ੍ਰਕਾਰ ਦਾ ਕੰਮ ਕਰਦੇ ਹਾਂ, ਸਿੰਗਲ ਫੇਸ ਦਾ ਜੀ, ਥ੍ਰੀ ਫੇਸ ਦਾ ਵੀ ਜੀ। ਤੁਸੀਂ ਕਮੈਂਟਾਂ 'ਚ ਦੱਸਿਓ ਆਪਣਾ ਕੰਮ ਕਿਵੇਂ ਲੱਗਿਆ ਜੀ। ਹਰ ਇੱਕ ਕੰਮ ਅਸੀਂ ਜੋ ਵੀ ਕਰਦੇ ਹਾਂ ਬਿਜਲੀ ਦਾ, ਸਫਾਈ ਤੇ ਵਧੀਆ ਤਰੀਕੇ ਨਾਲ ਜੀ, ਅਸੀਂ ਉਸ ਦੀ ਅਪਡੇਟ YouTube 'ਤੇ ਪਾਉਂਦੇ ਹਾਂ ਜੀ। YouTube ਵਾਲਾ ਜੋ ਚੈਨਲ ਹੈ ਜੀ ਆਪਣਾ ਜੇ ਟੂ ਐਮ ਹੈ ਜੀ, Baldev Singh J two M ਜੀ। ਕਿਰਪਾ ਕਰਕੇ ਸਭ ਨੂੰ ਬੇਨਤੀ ਕਿ ਇਲੈਕਟ੍ਰੋਨਿਕਸ ਦਾ ਚੈਨਲ ਹੈ ਜੀ, ਇਲੈਕਟ੍ਰੀਕਲ ਦਾ ਸੌਰੀ, ਸਭ ਨੂੰ ਬੇਨਤੀ ਕਿ ਸਬਸਕ੍ਰਾਈਬ ਕਰੋ ਜੀ। Thank you ਜੀ, ਧੰਨਵਾਦ ਤੁਹਾਡਾ ਜੀ।